ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel ਕੰਮ ਦੀਆਂ ਗੱਲਾਂ 04 ਤੇ। ਕਿਸਾਨ ਭਰਾਵੋ, ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ, ਘੋੜੀਆਂ ਬਾਰੇ ਅੱਜ ਗੱਲਬਾਤ ਕਰਾਂਗੇ ਕਿ ਘੋੜੀਆਂ ਨੂੰ ਹੁਣ ਮੇਟ ਕਰਾਉਣ ਦਾ ਸਹੀ ਟਾਈਮ ਆ ਗਿਆ। ਅੱਧ ਅੱਸੂ ਤੋਂ ਲੈ ਕੇ ਅਖੀਰ ਕੱਤੇ ਤੱਕ ਆਪਾਂ ਘੋੜੀਆਂ ਨੂੰ ਮੇਟ ਕਰਾ ਸਕਦੇ ਹਾਂ, ਕਿਉਂਕਿ ਇਹ ਸਮਾਂ ਬਹੁਤ ਸਹੀ ਹੁੰਦਾ ਹੈ। ਤੇ ਪ੍ਰੋਪਰ ਜਦੋਂ ਘੋੜੀ ਨੇ 11 ਮਹੀਨਿਆਂ ਬਾਅਦ ਸੂਣਾ ਦਾ, ਉਸ ਟਾਈਮ ਵੀ ਇਹ ਸਮਾਂ ਠੀਕ ਹੁੰਦਾ। ਤੇ ਉਹਨਾਂ ਬਾਰੇ ਅੱਜ ਆਪਾਂ ਜੋ ਗੱਲਾਂ ਬਾਤਾਂ ਕਰਾਂਗੇ। ਪਸ਼ੂ ਪਾਲਕ ਵੀਰੋ ਤੇ ਘੋੜਾ ਪਾਲਕ ਵੀਰੋ, ਜੋ ਅੱਜ ਆਪਣਾ ਵੀਡੀਓ ਬਣਾਉਣ ਦਾ ਮਕਸਦ ਆ ਕਿ ਆਮ ਹੀ ਘੋੜੀਆਂ ਦੇ ਵਿੱਚ ਵੀ ਇਹ ਦੂਜੇ ਮੱਝਾਂ ਗਾਵਾਂ ਵਾਂਗੂ ਬੜੀ ਸਮੱਸਿਆ ਆਉਂਦੀ ਹੈ, ਰਿਪੀਟਰ ਦੀ ਬੜੀ ਸਮੱਸਿਆ ਆਉਂਦੀ ਹੈ। ਕੁਛ ਗਲਤੀਆਂ ਕਿਸਾਨਾਂ ਤੋਂ ਹੋ ਜਾਂਦੀਆਂ, ਜਿਵੇਂ ਕਿ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਵੀ ਆਪਾਂ ਇਹਨਾਂ ਨੂੰ ਕੋਈ ਉਹ ਜਿਹੇ ਮਿਨਰਲ ਮਿਕਸਚਰ ਦੇ ਕੇ ਹੀਟ ਵਿੱਚ ਲਿਆਉਣ ਵਾਸਤੇ ਆਪਾਂ ਬਥੇਰੀਆਂ ਕੋਸ਼ਿਸ਼ਾਂ ਕਰਦੇ ਹਾਂ। ਤੇ ਜਦੋਂ ਵੀ ਇਹਨਾਂ ਘੋੜੀਆਂ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਕਿ ਹੀਟ ਤਾਂ ਥੋੜ੍ਹੀ ਬਾਹਲੀ ਸ਼ੋਅ ਕਰ ਜਾਂਦੀਆਂ ਨੇ, ਪਰ ਆਂਡਾ ਪੂਰਾ ਪ੍ਰੋਪਰ ਬਣਾਉਂਦੀਆਂ ਨਹੀਂ ਗੀਆਂ, ਜਿਹਦੇ ਕਰਕੇ ਇਹ ਕਨਸੀਵ ਨਹੀਂ ਕਰਦੀਆਂ ਗੀਆਂ। ਤੇ ਵਾਰ-ਵਾਰ ਆਪਾਂ ਇਹਦੇ ਉੱਤੇ ਡਾਕਟਰਾਂ ਦੀਆਂ ਫੀਸਾਂ ਤੇ ਘੋੜਿਆਂ ਦੀਆਂ ਫੀਸਾਂ ਭਰਦੇ ਰਹਿ ਜਾਂਦੇ ਹਾਂ। ਸੋ ਕੁਝ ਕੁ ਜਿੰਨਾ ਕੁ ਆਪਾਂ ਨੂੰ ਇਹਨਾਂ ਬਾਰੇ ਸਮਝ ਆ, ਉਨੀ ਕੁ ਆਪਾਂ ਇਹ ਗੱਲਬਾਤ ਕਰਾਂਗੇ ਅੱਜ ਘੋੜੀਆਂ ਬਾਰੇ ਕਿ ਘੋੜੀਆਂ ਨੂੰ ਹੁਣ ਸਹੀ ਸਮਾਂ ਹੈਗਾ ਆਪਣਾ, ਜਿਵੇਂ ਮੰਨ ਲਓ ਅੱਸੂ ਦਾ ਮਹੀਨਾ ਸਮਝ ਲਓ 6-7 ਗਿਆ, ਤੇ ਹੁਣ ਆਪਾਂ ਵੀ ਆਪਣੇ ਕੋਲ ਦੋ ਘੋੜੀਆਂ ਸੀਗੀਆਂ ਜਿਹੜੀਆਂ ਕਿ ਬਹੁਤ ਹੀ ਗਰਮੀ 'ਚ ਆਪਾਂ ਇੱਕ ਵਾਰੀ ਮੇਟ ਕਰਾਈਆਂ ਸੀ ਤੇ ਉਹਨਾਂ ਨੂੰ ਵੀ ਇਹ ਸਮੱਸਿਆ ਆਈ। ਤੇ ਹੁਣ ਆਪਾਂ ਦੁਬਾਰਾ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਡਿਵਰਮਿੰਗ ਕੀਤਾ, ਮਲੱਪ ਰਹਿਤ ਕੀਤਾ, ਤੇ ਹੁਣ ਆਪਾਂ ਉਸ ਤੋਂ ਬਾਅਦ ਦੋ ਪ੍ਰੋਡਕਟ ਆਪਾਂ ਸ਼ੁਰੂ ਕੀਤੇ ਉਹਨਾਂ ਵਾਸਤੇ, ਜਿਵੇਂ ਕਿ ਇੱਕ ਸਟੱਡਮੈਨ ਆਉਂਦਾ, XP ਸਟੱਡਮੈਨ, ਜੋ ਕਿ ਘੋੜੀਆਂ ਨੂੰ ਅੰਦਰੋਂ ਤਾਕਤ ਦਿੰਦਾ, ਯੂਟਰਸ ਨੂੰ ਤਾਕਤ ਦਿੰਦਾ ਤਾਂ ਕਿ ਜੋ ਆਂਡਾ ਸਹੀ ਬਣ ਸਕੇ। ਤੇ ਇਹਦੇ ਨਾਲ ਹੀ ਇੱਕ ਹੋਮਿਓਪੈਥਿਕ ਦਾ ਪ੍ਰੋਡਕਟ ਆਉਂਦਾ, ਹੀਟੋਵੈਟ ਪ੍ਰੋਡਕਟ ਆਉਂਦਾ ਹੋਮਿਓਪੈਥਿਕ ਦਾ। ਇਹਦੇ ਵਿੱਚ ਟੇਬਲੇਟ ਤੇ ਬੂੰਦਾਂ ਦੀ ਦਵਾਈ ਜਿਹੜੀ ਕਿ ਆਪਾਂ ਨਾਲ ਸ਼ੁਰੂ ਕੀਤੀ ਹੈ, ਤਕਰੀਬਨ ਅੱਜ ਇੱਕ ਹਫ਼ਤਾ ਹੋ ਗਿਆ ਸ਼ੁਰੂ ਕੀਤੇ ਨੂੰ, ਤੇ ਬਹੁਤ ਵਧੀਆ ਹੁਣ ਮੌਸਮ ਹੈ। ਚਲੋ ਗਰਮੀ ਦਿਨੇ ਤਾਂ ਬਹੁਤ ਜ਼ਿਆਦਾ ਹੁੰਦੀ ਹੈ, ਪਰ ਸ਼ਾਮ ਨੂੰ, ਰਾਤ ਨੂੰ ਮੌਸਮ ਠੰਡਾ ਹੋ ਜਾਂਦਾ। ਤੇ ਹੁਣ ਇਹਨਾਂ ਨੇ ਪ੍ਰੋਪਰ ਹੀਟ ਲਿਆਉਣੀ ਹੈ ਘੋੜੀਆਂ ਨੇ, ਤੇ ਹੁਣ ਹੀ ਇਹਨਾਂ ਦਾ ਸਹੀ ਸਮਾਂ ਹੈ।
ਤੇ ਮੈਂ ਤਾਂ ਸਾਰੇ ਘੋੜਾ ਪਾਲਕ ਵੀਰਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਹੁਣ ਜਿਹੜੇ ਵੀ ਕੋਈ ਮਿਨਰਲ ਮਿਕਸਚਰ ਪਾਉਣੇ ਆ, ਕਿਸੇ ਡਾਕਟਰ ਦੀ ਸਲਾਹ ਨਾਲ ਇਹਨਾਂ ਚੀਜ਼ਾਂ ਨੂੰ ਹੁਣ ਸ਼ੁਰੂ ਕਰੋ, ਤਾਂ ਕਿ ਆਪਣਾ ਜਿਹੜੇ ਜਾਨਵਰ ਆ ਸਹੀ ਟਾਈਮ ਤੇ ਹੀਟ ਲਿਆਉਣ ਤੇ ਆਪਾਂ ਇਹਨਾਂ ਨੂੰ ਮੇਟ ਕਰਾ ਸਕੀਏ। ਬਾਕੀ ਰਹੀ ਗੱਲ ਇਹਨਾਂ ਦੇ ਖਾਣੇ ਦਾਣੇ ਦੀ, ਜਿਵੇਂ ਕਿ ਆਪਾਂ ਅਕਸਰ ਹੀ ਜ਼ਿਆਦਾਤਰ ਇਹਨਾਂ ਨੂੰ ਆਪਾਂ ਮੂੰਗਫਲੀ ਦਾ ਨੀਰਾ ਪਾਉਂਦੇ ਹੁੰਦੇ ਹਾਂ। ਅੱਜ ਕੱਲ੍ਹ ਆ ਕੇ ਹਰੇਕ ਕਿਸਾਨ ਵੀਰ ਦੇ ਘਰੇ ਤਕਰੀਬਨ ਇਹ ਖਤਮ ਹੋ ਜਾਂਦਾ ਤੇ ਨਵਾਂ ਜਿਹੜਾ ਨੀਰਾ ਹੁਣ ਉਹ ਅੱਜ ਤੋਂ 15-20 ਦਿਨਾਂ ਤੋਂ ਸ਼ੁਰੂ ਹੋ ਜਾਣਾ ਨਵਾਂ। ਤਦ ਤੱਕ ਆਪਣੇ ਕੋਲੇ ਜਾਂ ਤਾਂ ਖੱਬਲ ਹੁੰਦਾ, ਖੱਬਲ ਪਾ ਲੈਂਦੇ ਜਾਂ ਫਿਰ ਆਪਾਂ ਕਣਕ ਦਾ ਚੋਕਰ ਪਾਉਂਦੇ ਹਾਂ। ਤੇ ਸਮੇਂ-ਸਮੇਂ ਤੇ ਇਹਨਾਂ ਦੀ ਫੀਡ ਬਦਲਦੀ ਰਹਿੰਦੀ ਆ। ਤੇ ਜਿਹੜਾ ਹੁਣ ਸਹੀ ਸਮਾਂ ਇਹਨਾਂ ਨੂੰ ਇਸ ਟਾਈਮ ਸਹੀ ਟਾਈਮ ਤੇ ਹੀਟ ਵਿੱਚ ਲਿਆਓ ਅਤੇ ਇਹਨਾਂ ਨੂੰ ਮੇਟ ਕਰਾ ਕੇ ਆਪਾਂ ਇਹਨਾਂ ਫਾਰਮਾਂ ਨੂੰ ਕਾਮਯਾਬ ਕਰ ਸਕੀਏ। ਸੋ ਕਿਸਾਨ ਵੀਰੋ, ਇਹੀ ਬੇਨਤੀ ਹੈ ਕਿ ਘੋੜੀਆਂ ਨੂੰ ਸਭ ਤੋਂ ਪਹਿਲਾਂ ਡਿਵਰਮਿੰਗ ਜ਼ਰੂਰ ਕਰੋ। ਉਸ ਤੋਂ ਬਾਅਦ ਜੋ ਵੀ ਮਿਨਰਲ ਮਿਕਸਚਰ ਡਾਕਟਰ ਸਾਹਿਬ ਦੀ ਰਾਏ ਨਾਲ ਜੋ ਵੀ ਤੁਹਾਨੂੰ ਲਿਖ ਕੇ ਦਿੰਦੇ ਆ, ਉਹਨੂੰ ਪ੍ਰੋਪਰ ਜਿਹੜੇ ਟਾਈਮ ਸਮੇਂ ਅਨੁਸਾਰ ਉਹਨਾਂ ਨੂੰ ਦਿੰਦੇ ਰਹੋ, ਤਾਂ ਕਿ ਆਪਣਾ ਜਾਨਵਰ ਸਹੀ ਟਾਈਮ ਤੇ ਹੀਟ ਲਿਆਵੇ ਤੇ ਆਪਾਂ ਉਹਨਾਂ ਨੂੰ ਮੇਟ ਕਰਾ ਸਕੀਏ। ਸੋ ਘੋੜੀਆਂ ਦਾ ਵੀ ਕਿੱਤਾ ਇੱਕ ਬਹੁਤ ਵਧੀਆ ਕਿੱਤਾ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹਨਾਂ ਜਾਨਵਰਾਂ ਤੇ ਸਵਾਰੀ ਕੀਤੀ ਆ। ਜਿਹੜੇ ਘਰਾਂ ਵਿੱਚ ਇਹ ਕਰਮਾਂ ਵਾਲੀਆਂ ਹੁੰਦੀਆਂ ਤੇ ਬੜਾ ਉਸ ਘਰ ਨੂੰ ਭਾਗ ਲੱਗ ਜਾਂਦੀਆਂ ਤੇ ਬੜੀ ਉਸ ਘਰ ਵਿੱਚ ਬਰਕਤ ਰਹਿਣ ਲੱਗ ਜਾਂਦੀ ਹੈ। ਇਹ ਇਕੱਲਾ ਇਹ ਨਹੀਂ ਵੀ ਜੇ ਆਪਾਂ ਹੁਣ ਘੋੜੀਆਂ ਰੱਖ ਲਈਆਂ ਤੇ ਮੁੜ ਕੇ ਉਹਨਾਂ ਵੱਲ ਧਿਆਨ ਨਾ ਦਈਏ, ਉਹਨਾਂ ਦੇ ਖਰਖਰਾ ਨਾ ਕਰੀਏ, ਉਹਨਾਂ ਨੂੰ ਪਲੋਸਾ ਪਲਾਸੀ ਨਾ ਕਰੀਏ, ਉਹਨਾਂ ਤੇ ਨੇੜੇ ਨਾ ਜਾਈਏ, ਫਿਰ ਤਾਂ ਬਰਕਤਾਂ ਮਿੱਤਰੋ ਘਰਾਂ ਤੋਂ ਜਾਂਦੀਆਂ ਹੀ ਆ। ਜਿੰਨੀ ਇਹਨਾਂ ਦੀ ਵੱਧ ਤੋਂ ਵੱਧ ਆਪਾਂ ਸੇਵਾ ਕਰਾਂਗੇ, ਓਨਾ ਹੀ ਆਪਾਂ ਨੂੰ ਇਹ ਕਿਸੇ ਪਾਸੋਂ ਵੀ ਕਮੀ ਨਹੀਂ ਰਹਿਣ ਦਿੰਦੀਆਂ। ਸੋ ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰੋ। ਜੇ ਆਪਾਂ ਘਰ ਵਿੱਚ ਰੱਖੀਆਂ ਤਾਂ ਇਹਨਾਂ ਦਾ ਸੇਵਾ ਪਾਲਣ, ਇਹਨਾਂ ਦਾ ਜੋ ਵੀ ਫੀਡ ਵਗੈਰਾ ਜਾਂ ਜੋ ਵੀ ਜੋ ਮਿਨਰਲ ਮਿਕਸਚਰ, ਹਰ ਇੱਕ ਚੀਜ਼ ਦਾ ਟਾਈਮ ਸਿਰ ਧਿਆਨ ਰੱਖਿਆ ਜਾਵੇ। ਟਾਈਮ ਸਿਰ ਉਹਨੂੰ ਪਾਣੀ ਪਿਆਇਆ ਕਰੋ, ਕਿਉਂਕਿ ਦਿਨੇ ਬੜੀ ਗਰਮੀ ਹੁੰਦੀ ਹੈ ਤੇ ਪਾਣੀ ਦੀ ਬੜੀ ਇਹਨਾਂ ਨੂੰ ਲੋੜ ਹੁੰਦੀ ਹੈ। ਕਦੇ ਵੀ ਇਹਨਾਂ ਚੀਜ਼ਾਂ ਨੂੰ ਅੱਖੋਂ ਪਰੋਖੇ ਨਾ ਕਰਿਆ ਕਰੋ, ਤਾਂ ਕਿ ਇਹ ਜਾਨਵਰ ਇੱਕ ਬਹੁਤ ਸੋਹਲ ਜਾਨਵਰ ਹੈ, ਜਿਹਦਾ ਵੀ ਬਹੁਤ ਧਿਆਨ ਰੱਖਣਾ ਪੈਂਦਾ। ਘੋੜਾ ਪਾਲਕ ਸਾਰੇ ਵੀਰ ਇਹਨਾਂ ਗੱਲਾਂ ਤੋਂ ਜਾਣੂ ਆ, ਪਰ ਫਿਰ ਵੀ ਆਪਾਂ ਇੱਕ ਵਾਰ ਤੁਹਾਨੂੰ ਜ਼ਰੂਰ ਦੱਸਦੇ ਹਾਂ ਕਿ ਆਹ ਟਾਈਮ ਸਹੀ ਇਹਨਾਂ ਦਾ ਹੁਣ ਮੇਟ ਕਰਾਉਣ ਦਾ। ਇਹਨਾਂ ਨੂੰ ਡਾਕਟਰ ਸਾਹਿਬਾਨਾਂ ਦੀ ਰਾਏ ਅਨੁਸਾਰ ਮਿਨਰਲ ਮਿਕਸਚਰ ਦੇ ਕੇ ਇਹਨਾਂ ਨੂੰ ਆਪਾਂ ਟਾਈਮ ਸਿਰ ਆਪਾਂ ਮੇਟ ਕਰਵਾ ਸਕੀਏ। ਸੋ ਅੱਜ ਦੀ ਵੀਡੀਓ ਆਪਣੀ ਚੰਗੀ ਲੱਗੀ ਹੋਵੇ ਤਾਂ ਅੱਗੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਰੇ ਹੀ ਪਸ਼ੂ ਪਾਲਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।